ਵੀਰ ਮੇਰੇ, ਬੱਚੇ ਇਹ ਵੀਡੀਓ ਤੋਂ ਦੂਰ ਰਹਿਣ। ਇਹ ਵੀਡੀਓ ਸੁਣ ਕੇ ਰੂਹ ਕੰਬ ਜਾਊ ਤੁਹਾਡੀ ਕਿ ਕਿਸੇ ਨਾਲ ਇਸ ਤਰ੍ਹਾਂ ਵੀ ਹੋ ਸਕਦਾ। ਪ੍ਰਾਈਵੇਟ ਲੋਨ ਵਾਲੀਆਂ, ਇਨਸਟੈਂਟ ਲੋਨ ਵਾਲੀਆਂ ਐਪਾਂ ਕਿਸੇ ਨਾਲ ਇਸ ਹੱਦ ਤੱਕ ਕਰ ਸਕਦੀਆਂ ਜਿਹੜੀਆਂ ਕਿਸੇ ਨੇ ਸੋਚਿਆ ਤੱਕ ਨਹੀਂ ਹੋਣਾਗਾ। ਇਹ ਉਹ ਮੁੰਡਾ ਸੀਗਾ, ਯੂਪੀ ਦਾ ਮੁੰਡਾ, ਦਿੱਲੀ ਦੇ ਵਿੱਚ ਰਹਿੰਦਾ ਸੀ, ਕੰਮ ਕਰਦਾ ਸੀਗਾ। ਘਰੋਂ ਬਹੁਤ ਜ਼ਿਆਦਾ ਗਰੀਬ, ਜਿੰਨਾ ਵੀ ਤੁਸੀਂ ਕਹਿ ਲਓ, ਕੰਮ ਦੀ ਭਾਲ ਦੇ ਵਿੱਚ ਯੂਪੀ ਆਇਆ ਸੀਗਾ ਤੇ ਇਹਨੂੰ ਨਾਲ ਨਾਲ ਆਪਦੀ ਸਟੱਡੀ ਕਰਦਾ ਸੀਗਾ, ਨਾਲ ਨਾਲ ਕੰਮ ਕਰਕੇ ਪੈਸੇ ਕਮਾਉਂਦਾ ਸੀਗਾ, ਰਾਤ ਨੂੰ ਕੰਮ ਕਰਦਾ ਸੀਗਾ। ਤਾਂ ਇਹਦੀ ਮਾਂ ਬਿਮਾਰ ਹੋ ਗਈ ਮੁੰਡੇ ਦੀ ਤੇ ਇਹਨੂੰ ਪੈਸਿਆਂ ਦੀ ਲੋੜ ਪੈ ਗਈ, 30,000 ਰੁਪਈਆ। ਤਾਂ ਇਹ ਹੱਲ ਕਰਨ ਲੱਗਿਆ, ਕਿਤੋਂ ਮਿਲਿਆ ਨਹੀਂ ਇਹਨੂੰ। ਇਹ ਮੋਬਾਈਲ ਤੇ ਲੋਨ ਸਰਚ ਕਰਨ ਲੱਗ ਗਿਆ। ਇਹਨੇ ਗੂਗਲ ਪਲੇ ਸਟੋਰ ਚੋਂ ਇਹ ਐਪ ਲਾਈ ਆ, ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਇਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਨਸਟੈਂਟ ਲੋਨ, ਤੁਹਾਨੂੰ 7 ਦਿਨਾਂ ਦੇ ਵਿੱਚ ਲੋਨ ਮਿਲ ਜੂਗਾ ਤੇ ਤੁਸੀਂ ਉਹ ਲੋਨ ਨੂੰ ਚੁਕਤਾ ਕਰਨਾਗਾ 90 ਦਿਨਾਂ ਬਾਅਦ, ਯਾਨੀ 3 ਮਹੀਨਿਆਂ ਬਾਅਦ 30,000 ਰੁਪਈਆ ਲੋਨ ਮਿਲਣਾ ਸੀਗਾ। ਠੀਕ ਹੈ ਜੀ। ਔਰ ਇਹਨੇ ਉਵੇਂ ਉਵੇਂ ਜਿਸ ਤਰ੍ਹਾਂ ਐਪ ਡਾਊਨਲੋਡ ਕੀਤੀ, ਉਹ ਸਭ ਪਰਮਿਸ਼ਨਸ ਅਲਾਓ ਕਰਤੀਆਂ ਤੇ ਇਹਨੂੰ ਅਕਾਊਂਟ ਦੇ ਵਿੱਚ ਪੈਸੇ ਆਏ 15,690 ਰੁਪਈਏ। ਇਹਨੇ ਉਹਨਾਂ ਦੇ ਕਸਟਮਰ ਕੇਅਰ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੇ ਕਿਤੇ ਕੋਈ ਕੰਟੈਕਟ ਨਹੀਂ ਹੋਇਆ ਉਹਦਾ। ਜਿਹੜਾ ਉਹਨਾਂ ਦਾ ਫੀਡਬੈਕ ਸੀ, ਉੱਥੇ ਵੀ ਲਿਖਿਆ, ਗੂਗਲ ਪਲੇ ਸਟੋਰ ਦੇ ਫੀਡਬੈਕ ਤੱਕ ਲਿਖਿਆ ਵੀ ਮੇਰੇ ਨਾਲ ਕੰਟੈਕਟ ਕਰੋ, ਮੈਨੂੰ 30,000 ਕਹਿ ਕੇ ਮੈਨੂੰ 15,000 ਰੁਪਈਆ ਆਇਆ। ਅੱਛਾ ਜੀ, ਕਿਤੋਂ ਵੀ ਜਦੋਂ ਕੰਟੈਕਟ ਨਾ ਹੋਇਆ, ਕੋਈ ਕਿਸੇ ਨੇ ਫੋਨ ਨਾ ਚੱਕਿਆ, ਤਾਂ ਜਦੋਂ 6 ਦਿਨ ਹੋ ਗਏ ਲੋਨ ਨੂੰ, 6 ਦਿਨਾਂ ਤੋਂ ਬਾਅਦ ਇਹ ਮੁੰਡੇ ਨੂੰ ਫੋਨ ਆਉਣ ਲੱਗ ਗਏ ਕਿ ਜਿਹੜਾ ਇਹ ਲੋਨ ਆ ਵੀ ਇਹ ਤੂੰ ਵਾਪਸ ਕਰਨਾਗਾ 7 ਦਿਨਾਂ ਦੇ ਵਿੱਚ, ਅਗਲੇ 7 ਦਿਨਾਂ ਦੇ ਵਿੱਚ, ਯਾਨੀ ਕਿ ਟੋਟਲ ਡਿਊਰੇਸ਼ਨ 14 ਦਿਨ ਦੀ ਸੀ ਇਹਦੀ। ਉਹ ਕਹਿੰਦੇ ਤੁਸੀਂ 90 ਦਿਨ ਲਿਖਿਆ ਵਾ। ਉਹ ਕਹਿੰਦੇ 90 90 ਦਿਨ ਕੁਛ ਨਹੀਂ ਹੈਗੇ, ਉਹ ਤੁਸੀਂ ਪੈਸੇ ਮੈਨੂੰ ਅੱਧੇ ਦਿੱਤੇ ਆ। ਉਹ ਮੁੰਡਾ ਕਹਿੰਦਾ, ਉਹ ਕਹਿੰਦਾ GST ਪੈ ਗਿਆ, ਫਲਾਨਾ ਟੈਕਸ ਪੈ ਗਿਆ, ਧਮਕਾਨਾ ਟੈਕਸ ਪੈ ਗਿਆ ਤੇ ਇੰਨੀ ਤੁਹਾਡੀ ਕੁੱਲ ਰਕਮ ਬਣਦੀ ਆ। ਐਂ ਐਂ ਕਰਕੇ ਉਹਨੂੰ ਰੋਲਤਾ। ਮੁੰਡਾ ਉਹ ਐਜੂਕੇਟਡ ਸੀਗਾ, ਉਹਨੂੰ ਰੋਲ ਦਿੱਤਾ ਗੱਲਾਂ ਦੇ ਵਿੱਚ। ਤਾਂ ਉਹਨੂੰ ਰੋਜ਼ ਫੋਨ ਆਉਣ ਲੱਗ ਗਏ। ਤੁਸੀਂ ਯਕੀਨ ਨਹੀਂ ਕਰਨਾ, ਉਹਨੂੰ ਇੰਨੇ ਫੋਨ ਆਉਣ ਲੱਗ ਗਏ 24 ਘੰਟਿਆਂ ਦੇ ਵਿੱਚ, ਉਹ ਆਪਦਾ ਕੰਮ ਵੀ ਨਹੀਂ ਕਰ ਸਕਦਾ ਸੀ, ਸਟੱਡੀ ਵੀ ਨਹੀਂ ਕਰ ਸਕਦਾ ਸੀ, ਫੋਨ ਹੀ ਸੁਣਨ ਤੇ ਰਹਿੰਦਾ ਸੀਗਾ। ਫੋਨ ਤੇ ਉਹਨੂੰ ਧਮਕਾਇਆ ਗਿਆ, ਸਾਡੇ ਪੈਸੇ ਵਾਪਸ ਕਰ, 8% ਵਿਆਜ ਤੈਨੂੰ ਡੇਲੀ ਦਾ ਪੈਣਾ ਕਹਿੰਦੇ।
ਅੱਜ ਤੋਂ 14 ਦਿਨਾਂ ਤੱਕ। ਤਾਂ ਉਹ ਜੁਗਾੜ ਕਰਨ ਲੱਗ ਗਿਆ ਵੀ ਮੈਂ ਇਹਨਾਂ ਦਾ ਫਾਹਾ ਵੱਢ, ਉਹਨੂੰ ਪਤਾ ਲੱਗ ਗਿਆ ਵੀ ਮੈਂ ਗਲਤ ਫਸ ਗਿਆ। ਤਾਂ ਉਹਨੇ ਉਹ ਪੈਸੇ ਮੋੜ ਤੇ, ਤਾਂ ਉਹਦੀਆਂ ਫੋਟੋਆਂ ਐਡਿਟ ਕਰ ਕਰ, ਫੋਟੋਆਂ ਐਡਿਟ ਕਰ ਕਰਕੇ, ਗਲਤ ਫੋਟੋਆਂ ਨਾਲ, ਸੈਕਸੀ ਫੋਟੋਆਂ ਨਾਲ, ਤੇ ਉਹਦੀ ਜਿਹੜੀ ਫੈਮਿਲੀ ਦੇ ਨੰਬਰ ਸੀ, ਉਹਦੀਆਂ ਭੈਣਾਂ ਦੇ ਨੰਬਰ ਸੀ, ਉਹਦੇ ਮਾਂ ਦੇ ਨੰਬਰ ਸੀ, ਉਹਨਾਂ ਦੀ ਰਿਸ਼ਤੇਦਾਰੀ ਚੋਂ ਨੰਬਰ ਸੀਗੇ, ਉਹ ਸਾਰੇ ਨੰਬਰ ਨਾਲ ਐਡਿਟ ਕਰ ਕਰਕੇ ਆਹ ਤੇਰੀ ਫੈਮਿਲੀ ਲੈਟਰ ਸਾਰਾ ਨਾਲ ਇਹ ਸ਼ੇਅਰ ਕਰਨੀਆਂ ਕਿ ਤੂੰ ਇਸ ਤਰ੍ਹਾਂ ਦਾ ਬੰਦਾ ਹੈ। ਵੀਡੀਓ ਬਣਾ ਲਈ ਫੇਸ ਸਵੈਪ ਕਰਕੇ ਉਹਦਾ। ਉਹ ਮੁੰਡਾ ਡਰ ਗਿਆ, 21 ਸਾਲ ਦੀ ਸਾਰੀ ਉਮਰ ਸੀ, ਕਿੰਨਾ ਕੁ ਮੈਚਿਓਰ ਹੁੰਦਾ ਕੋਈ ਜਵਾਕ। ਤਾਂ ਉਹਨੇ ਆਪਦਾ ਲੈਪਟਾਪ ਵੇਚਤਾ, 40,000 ਰੁਪਈਆ ਉਹ ਤੋਂ ਹੋਰ ਮੰਗਦੇ ਸੀਗੇ, ਲੈਪਟਾਪ ਵੇਚਤਾ, ਘੜੀ ਵੇਚਤੀ, ਹੋਰ ਜਿਹੜਾ ਉਹਦੇ ਕੋਲ ਕੀਮਤੀ ਸਮਾਨ ਸੀ ਉਹਨੇ ਵੇਚਤਾ, 40,000 ਰੁਪਈਆ ਵੀ ਦੇਤਾ। ਤਾਂ ਫਿਰ ਗਾਲਾਂ ਕੱਢਣ ਲੱਗ ਗਏ ਉਹਦੀ ਮਾਂ ਨੂੰ ਫੋਨ ਲਾ ਕੇ, ਉਹਦੀਆਂ ਭੈਣਾਂ ਨੂੰ ਫੋਨ ਲਾ ਕੇ, ਉਹਦੇ ਰਿਸ਼ਤੇਦਾਰਾਂ ਨੂੰ ਫੋਨ ਲਾ ਕੇ। ਜਿਹੜਾ ਕੁਛ ਕਰਨ ਦੀ ਧਮਕੀ ਦਿੰਦੇ ਸੀ, ਉਹ ਕੁਛ ਉਹਨਾਂ ਨੇ ਬਾਅਦ 'ਚ ਕੀਤਾ ਪੈਸੇ ਲੈ ਕੇ, ਕਿ ਇਹ ਸਾਡੇ ਪੈਸੇ ਨਹੀਂ ਮੋੜਦਾ, ਇਹਨੂੰ ਕਹੋ ਸਾਡੇ ਪੈਸੇ ਮੋੜੋ, ਨਹੀਂ ਅਸੀਂ ਆ ਕੇ ਇਹਨੂੰ ਐਂ ਕਰ ਦਾਂਗੇ, ਜਿਉਂ ਕਰ ਦਾਂਗੇ। ਤਾਂ ਸਾਰੇ ਟੱਬਰਾਂ ਦੇ ਫੋਨ ਉਹਨੂੰ ਆਸ-ਪਾਸ ਰਿਸ਼ਤੇਦਾਰਾਂ ਦੇ ਘਰਦਿਆਂ ਜਾਣ ਲੱਗੇ, ਤੂੰ ਪੈਸੇ ਮੋੜ। ਉਹ ਕਹੇ ਮੈਂ ਮੋੜ ਤੇ, ਉਹ ਕਹਿੰਦੇ ਮੋੜਦੇ ਨਹੀਂ, ਤੈਨੂੰ ਇਹ ਛੱਡਦੇ ਨਹੀਂ ਗੇ। ਉਹ ਮੁੰਡੇ ਤੇ ਇੰਨਾ ਪ੍ਰੈਸ਼ਰ ਬਣਿਆ, ਇੰਨਾ ਪ੍ਰੈਸ਼ਰ ਬਣਿਆ, ਕਹਿੰਦੇ ਉਦੋਂ ਬਾਅਦ ਦੇ ਵਿੱਚ ਅਸੀਂ ਸਾਰੇ ਤੇਰੇ ਸੋਸ਼ਲ ਮੀਡੀਆ ਤੇ ਵਾਇਰਲ ਕਰਾਂਗੇ, ਕਿਉਂਕਿ ਜਦੋਂ ਤੁਸੀਂ ਕਿਸੇ ਐਪ ਨੂੰ ਪਰਮਿਸ਼ਨਸ ਦਿੰਦੇ ਆ, ਤੁਹਾਡੀ ਗੈਲਰੀ, ਤੁਹਾਡਾ ਮਾਈਕ, ਤੁਹਾਡੀ ਕੀਪੈਡ, ਐਵਰੀਥਿੰਗ ਤੁਹਾਡੇ ਫੋਨ ਨੂੰ ਐਕਸੈਸ ਕਰ ਸਕਦੇ ਆ ਵੀ ਤੁਹਾਡੇ ਫੋਨ 'ਚ ਕੀ ਆ, ਤੁਸੀਂ ਕੀ ਇਹਦੇ ਵਿੱਚ ਕਰਦੇ ਆ। ਸਾਰੇ ਪੱਤਰ ਉਹਨਾਂ ਨੇ ਫਰੋਲ ਲਏ ਸੀ ਉਹਦੇ, ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਅੱਕਿਆ ਵਾ ਮੁੰਡਾ ਉਸੇ ਆਪਦੇ ਜਿੱਥੇ ਉਹ ਰਹਿੰਦਾ ਸੀਗਾ, ਫਾਹਾ ਲੈ ਕੇ ਉਹ ਮਰ ਗਿਆ। ਇੱਕ ਇਹ ਐਪ ਆ ਤੇ ਇੱਕ ਆਹ ਐਪ ਆ। ਇਹ ਐਪਾਂ ਤੋਂ ਬਚੋ ਜਿਹੜੀਆਂ ਇਨਸਟੈਂਟ ਲੋਨ ਦਿੰਦੀਆਂ ਏ, ਠੀਕ ਹੈ ਜੀ। ਕੋਈ ਵੀ ਪ੍ਰਾਈਵੇਟ ਲੋਨ ਆ, ਇਹ ਭਾਈ ਬਾਅਦ ਦੇ ਵਿੱਚ ਗੁੰਡੇ ਬਦਮਾਸ਼ਾਂ ਤੇ ਉਤਰ ਆਉਂਦੇ ਆ, ਬਹੁਤ ਬਲੈਕਮੇਲ ਕਰਦੇ ਆ, ਜਿਹੜਾ ਤੁਸੀਂ ਕਦੇ ਇਮੇਜਿਨ ਨਹੀਂ ਕਰ ਸਕਦੇਗੇ। ਜਿਹੜੀਆਂ ਤੁਸੀਂ ਐਪਾਂ ਡਾਊਨਲੋਡ ਕਰ ਲੈਂਦੇ ਆ, ਇਹਨਾਂ ਤੋਂ ਬਚੋ। ਇੱਦੂ ਕਿਸੇ ਤੋਂ ਭਾਈ ਆਪਦੇ ਜਾਣਨ ਵਾਲੇ ਤੋਂ, ਯਾਰ ਮਿੱਤਰ ਤੋਂ, ਇਸ ਤਰ੍ਹਾਂ ਤੋਂ ਪੈਸੇ ਉਹ ਮੰਗ ਲਓ। ਕਦੇ ਵੀ ਆਨਲਾਈਨ ਲੋਨਾਂ ਦੇ ਚੱਕਰ ਦੇ ਵਿੱਚ ਨਾ ਪਾਓ, ਮਾਂਜੇ ਜਾਓਗੇ। ਬਹੁਤ ਲੋਕਾਂ ਨਾਲ ਤਰ੍ਹਾਂ ਤਰ੍ਹਾਂ ਦੇ ਸਕੈਮ ਹੁੰਦੇ ਆ। ਤੁਹਾਨੂੰ 15 ਲੱਖ ਦੇ ਦਿੰਦੇ ਆ, 20 ਦੇ ਦਿੰਦੇ ਆ, ਤੁਹਾਡਾ ਫਲਾਨਾ ਲੋਨ ਐਂ ਹੋ ਜੂ, ਧਮਕੇ ਚ ਐਂ ਕਰ ਦਿੰਦੇ ਆ। ਆਨਲਾਈਨ ਪ੍ਰੋਸੈਸ ਆ ਇੰਨੇ ਦਿਨਾਂ ਦਾ, ਇੰਨੇ ਘੰਟਿਆਂ ਦਾ, ਆਹ ਭੇਜ ਦਿਓ ਆਨਲਾਈਨ, ਆਹ ਭੇਜ ਦਿਓ। ਇਹ ਸਭ ਚੀਜ਼ਾਂ ਸਭ ਠੱਗੀ ਦੇ ਸੌਦੇ ਆ। ਤੁਸੀਂ ਦੇਖੋ ਜਾਨ ਗਈ ਮੁੰਡੇ ਦੀ, ਇੱਕ ਉਹ ਪ੍ਰੈਸ਼ਰ ਉਹ ਝੱਲ ਨਹੀਂ ਸਕਿਆ, ਉਹਨਾਂ ਦੇ ਫੋਨ ਬਲੌਕ। ਬਚ ਕੇ ਰਹੋ, ਕਦੇ ਵੀ ਕਿਸੇ ਆਨਲਾਈਨ ਐਪ ਤੋਂ ਪੈਸੇ ਨਾ ਲਿਓ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਸਾਰੇ ਗਰੁੱਪਾਂ ਦੇ ਵਿੱਚ, ਕਿਸੇ ਵੀ ਵੀਰ ਨਾਲ ਇਸ ਤਰ੍ਹਾਂ ਦੀ ਠੱਗੀ ਨਾ ਹੋਵੇ। ਠੱਗੀ ਕਾਹਦੀ, ਉਹਦੀ ਜਾਨ ਹੀ ਗਈ ਵਿਚਾਰੇ ਦੀ। ਤਾਂ ਫੋਲੋ ਕਰ ਲਓ ਇਸ ਪੇਜ ਨੂੰ, Punjabi Status Guru. ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ ਜੀ।